ਕੁੰਭੇ ਬਧਾ ਜਲੁ ਰਹੈ, ਪਹਿਲਾਂ ਕੁੰਭ ਦੇ ਅਰਥ ਕਰ ਲਈਏ। ਕੱਕਾ 6 ਸਾਡੀ ਕਾਇਆ, ਸਾਡੀ ਕਾਇਆ ਕੱਕਾ, ਉਸ ਤੋਂ ਬਾਅਦ ਭੱਬਾ। ਭੱਬਾ ਮੀਨਿੰਗ ਇਸ ਕਾਇਆ ਨੂੰ ਦੱਸਣ ਵਾਲੇ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਹੈ, ਮੇਰੇ ਤੇ ਨਾ ਥੋਪ ਦਿਓ, ਮੇਰੇ ਤੇ ਨਾ ਥੋਪ ਦਿਓ, ਬਾਣੀ ਕਹਿ ਰਹੀ ਹੈ। ਰੋਜ਼ ਪੜ੍ਹਦੇ ਆ ਤੁਸੀਂ, ਰੋਜ਼ ਸੁਣਦੇ ਆ। ਫੇਰ ਉੱਥੇ ਰਹੀਏ, ਕੁੰਭੇ ਬਧਾ ਜਲੁ ਰਹੈ, ਕੱਕਾ ਤੇ ਭੱਬਾ, ਕੱਕਾ 6 ਤੇ ਭੱਬਾ 29। ਮੈਂ ਨਹੀਂ ਕਹਿ ਰਿਹਾ, ਸੁਣੋ ਧਿਆਨ ਦੇ ਨਾਲ। ਪੱਪਾ 26, ਫੱਫਾ 27, ਬੱਬਾ ਬਾਣੀ 28 ਤੇ ਭੱਬਾ 29। ਪੱਪਾ, ਫੱਫਾ, ਬੱਬਾ, ਭੱਬਾ। ਜੇ ਤੁਹਾਨੂੰ ਇਹਨਾਂ ਅੱਖਰਾਂ ਦੀ ਸਮਝ ਆ ਗਈ, ਅੱਗੇ ਮੰਮਾ ਆ ਜਾਣਾ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਮੰਮਾ 30 ਤੇ ਆ, ਲੇਕਿਨ ਕੱਕਾ ਕਾਇਆ ਤੇ ਭੱਬਾ 29, 29 ਤੇ 6 35। ਹੁਣ ਗੁਰੂ ਸਾਹਿਬ ਇੱਥੇ ਕਹਿ ਰਿਹਾ ਕੁੰਭ, ਪਾਣੀ ਦੀ ਗੱਲ ਕਰ ਰਹੇ ਆ। ਅੱਛਾ, ਪਾਣੀ ਦੀ ਗੱਲ ਕਰ ਰਿਹਾ ਗੁਰੂ ਸਾਹਿਬ, ਸਾਨੂੰ ਸਮਝ ਕਿਉਂ ਨਹੀਂ ਆਈ? ਅੱਗੇ ਜਿਹੜੀ ਗੁਰੂ ਸਾਹਿਬ ਨੇ ਗੱਲ ਲਿਖੀ ਹੈ ਤੋਂ ਬਾਅਦ, ਕੁੰਭੇ ਬਧਾ ਜਲੁ ਰਹੈ, ਜਲੁ ਬਿਨ ਕੁੰਭ ਨ ਹੋਈ। ਤੇ ਜਲ ਤੋਂ ਬਿਨਾ ਕੁੰਭ ਹੋ ਨਹੀਂ ਸਕਦਾ। ਅਸੀਂ ਪਾਣੀ ਤੋਂ ਬਿਨਾ ਬਣ ਨਹੀਂ ਸਕਦੇ, ਸਾਡਾ ਸਰੀਰ ਨਹੀਂ ਬਣ ਸਕਦਾ ਪਾਣੀ ਤੋਂ ਬਿਨਾ। ਅੱਗੇ ਹੁਣ ਜਿਹੜੀ ਗੱਲ ਕਹਿਣੀ ਗੁਰੂ ਸਾਹਿਬ ਨੇ, ਇਹ ਤੇ ਧਿਆਨ ਦਿਓ। ਹੁਣ ਕੁੰਭ ਦਾ ਤੁਹਾਨੂੰ ਪਤਾ ਲੱਗ ਗਿਆ ਵੀ ਸਾਡੀ ਜਦੋਂ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਆ ਤੇ ਸਾਨੂੰ ਸਮਝ ਆਉਣਾ ਚਾਹੀਦਾ ਸੀ, ਪਰ ਅਸੀਂ ਮੱਥੇ ਟੇਕਣ ਤੱਕ ਸੀਮਿਤ ਕੀਤਾ ਗੁਰੂ ਸਾਹਿਬ ਨੂੰ, ਬਾਣੀ ਨੂੰ ਮੱਥੇ ਟੇਕਣ ਤੱਕ ਸੀਮਿਤ ਰੱਖਿਆ।